ਕੁਲਦੀਪ ਜੀ, ਕੈਨੇਡਾ ਇੱਕ ਅਜਿਹਾ ਮੁਲਕ ਹੈ ਜਿੱਥੇ ਕਿ ਬਹੁਤ ਸਾਰੇ ਮੁਲਕਾਂ ਤੋਂ, ਜਿਨ੍ਹਾਂ ਵਿੱਚ ਜ਼ਿਆਦਾ ਤੌਰ ਤੇ ਭਾਰਤ, ਚੀਨ, ਪਾਕਿਸਤਾਨ ਜਾਂ ਹੋਰ ਅਜਿਹੇ ਕੰਟਰੀਆਂ ਤੋਂ ਲੋਕ ਜਿਹੜੇ ਨੇ ਉਹ ਵੱਖ-ਵੱਖ ਤਰੀਕਿਆਂ ਰਾਹੀਂ ਕੈਨੇਡਾ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਕੁਝ ਸਟੂਡੈਂਟ ਬਣ ਕੇ ਆਉਂਦੇ ਨੇ, ਕੁਝ ਪੁਆਇੰਟਸ ਬੇਸ ਤੇ ਆਉਂਦੇ ਨੇ, ਕੁਝ ਫੈਮਿਲੀ ਬੇਸ ਤੇ ਆਉਂਦੇ ਨੇ ਤੇ ਫਿਰ ਜਦੋਂ ਵਰਕ ਪਰਮਿਟ ਮਿਲ ਜਾਂਦਾ, ਫਿਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇੱਥੇ PR ਮਿਲ ਜਾਵੇ। ਤੇ ਅਕਸਰ ਅਸੀਂ ਇਹੀ ਦੇਖੀਦਾ ਕਿ ਜਦੋਂ ਵਰਕ ਪਰਮਿਟ ਤੋਂ ਬਾਅਦ ਲੋਕ PR ਲੈਣ ਦੀ, ਯਾਨੀ ਕਿ ਪਰਮਾਨੈਂਟ ਰੈਜ਼ੀਡੈਂਸ ਬਣਨ ਦੀ ਕੋਸ਼ਿਸ਼ ਕਰਦੇ ਨੇ, ਤੇ ਫਿਰ ਸਿਟੀਜ਼ਨਸ਼ਿਪ ਕੁਝ ਜਿਹੜੀਆਂ ਉਹਦੀਆਂ ਰਿਕੁਆਇਰਮੈਂਟ ਨੇ ਪੂਰੀਆਂ ਕਰਕੇ ਲੈਣ ਦਾ ਸੁਪਨਾ ਹੁੰਦਾ ਜੀ। ਪਰ ਜਿਹੜੇ ਅੰਕੜੇ ਦੇਖਣ ਨੂੰ ਮਿਲ ਰਹੇ ਨੇ, ਜਿਹੜੇ ਇਮੀਗ੍ਰੈਂਟ ਨੇ ਉਹਨਾਂ ਦੇ ਵਿੱਚ ਇਹ ਰੁਚੀ ਘਟ ਰਹੀ ਆ, ਜਾਂ ਕਹਿ ਲਓ ਕਿ ਜੋ ਨੰਬਰਸ ਨੇ ਉਹ ਘਟ ਰਹੇ ਨੇ ਕਿ ਉਹ ਸਿਟੀਜ਼ਨਸ਼ਿਪ ਨਹੀਂ ਲੈ ਰਹੇ। ਇਹ ਕੀ ਅੰਕੜੇ ਨੇ, ਕੀ ਖਬਰ ਹੈ, ਇਹਦੇ ਬਾਰੇ ਆਪ ਤੋਂ ਜਾਣਨਾ ਚਾਹਾਂਗੇ।
ਦੇਖੋ, ਸਟੱਡੀ ਜਿਹੜੀ ਹੈ ਜੀ ਕੀਤੀ ਜਾਂਦੀ ਹੈ, ਟ੍ਰੈਂਡ ਦੇਖੇ ਜਾਂਦੇ ਨੇ, ਕੌਣ ਆ ਰਿਹਾ, ਕਿੰਨਾ ਆ ਰਿਹਾ, ਕੌਣ ਜਾ ਰਿਹਾ, ਕਿਸ ਤਰ੍ਹਾਂ ਦੇ ਆ ਰਹੇ ਨੇ, ਕਿਹੜੇ ਕੰਟਰੀ ਤੋਂ ਲੋਕ PR ਲੈ ਰਹੇ ਨੇ, ਕਿੱਥੋਂ ਸਟੂਡੈਂਟ ਆ ਰਹੇ ਨੇ, ਕਿੱਥੋਂ ਵਰਕਰ ਆ ਰਹੇ ਨੇ ਤੇ ਕਿਹੜੇ PR ਲੈਣ ਲਈ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ, ਕਿਹੜੇ PR ਲੈ ਕੇ ਜਾਂਦੇ ਨੇ, ਕਿਹੜੇ PR ਲੈ ਕੇ ਸਿਟੀਜ਼ਨਸ਼ਿਪ ਲੈ ਕੇ ਪੱਕੇ ਤੌਰ ਤੇ ਰਹਿੰਦੇ ਨੇ। ਇਹ ਸਾਰੀਆਂ ਗਿਣਤੀਆਂ ਮਿਣਤੀਆਂ ਤੇ ਹੈਗੀਆਂ ਨੇ। ਤੇ ਕੈਨੇਡਾ ਮੁਲਕ ਇਮੀਗ੍ਰੈਂਟਾਂ ਦਾ, ਜਿਵੇਂ ਤੁਸੀਂ ਦੱਸਿਆ, ਤੇ ਜੇ ਖਾਸ ਤੌਰ ਤੇ ਗੱਲ ਕਰੀਏ ਟੋਰਾਂਟੋ ਸ਼ਹਿਰ ਦੀ, ਤਾਂ ਅੱਧੇ ਤੋਂ ਜ਼ਿਆਦਾ ਜਿਹੜੇ ਨੇ ਉੱਥੇ ਇਮੀਗ੍ਰੈਂਟ ਨੇ, ਜੇ ਉੱਥੇ ਅੱਜ ਗਿਣਤੀ ਕਰਨੀ ਹੋਵੇ। ਸੋ ਕੈਨੇਡਾ ਦੇ ਵਿੱਚ ਜਿਹੜੀ ਪਾਲਿਸੀਜ਼ ਨੇ ਉਸ ਹਿਸਾਬ ਨਾਲ ਬਣਾਈਆਂ ਜਾਂਦੀਆਂ ਨੇ। ਇਹਨਾਂ ਨੂੰ ਵਰਕਫੋਰਸ ਦੀ ਲੋੜ ਰਹੇਗੀ ਆਉਣ ਵਾਲੇ ਸਾਲਾਂ ਵਿੱਚ ਵੀ। ਇਸ ਵੇਲੇ ਭਾਵੇਂ ਥੋੜ੍ਹਾ ਜਿਹਾ ਅਨਇੰਪਲੋਇਮੈਂਟ ਹਾਈ ਹੈ, ਪਰ ਇਹ ਜਿਹੜੀ ਇੱਕ ਰਿਪੋਰਟ ਇਹ ਆਈ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਲੋਕ PR ਹਾਸਲ ਕਰ ਲੈਂਦੇ ਨੇ ਜਾਂ PR ਕਰਕੇ ਹੀ ਆਉਂਦੇ ਨੇ, ਉਹ ਜ਼ਿਆਦਾ ਸਿਟੀਜ਼ਨਸ਼ਿਪ ਜਿੰਨੀ ਪਹਿਲਾਂ ਲੈਂਦੇ ਸੀ ਉਨੀ ਹੁਣ ਸਿਟੀਜ਼ਨਸ਼ਿਪ ਨਹੀਂ ਲੈ ਰਹੇ। ਉਹਨਾਂ ਨੂੰ ਮਤਲਬ ਇੰਨੀ ਸਿਟੀਜ਼ਨਸ਼ਿਪ ਨਹੀਂ ਹੋ ਰਹੀ ਇਮੀਗ੍ਰੇਸ਼ਨ ਦੇ ਹਿਸਾਬ ਨਾਲ, PR ਦੇ ਹਿਸਾਬ ਨਾਲ। ਹੁਣ ਇਹਦਾ ਕੀ ਕਾਰਨ ਹੈ ਕਿ ਕੈਨੇਡਾ ਵਾਲਿਆਂ ਨੇ ਸ਼ਰਤਾਂ ਸਖਤ ਕਰ ਦਿੱਤੀਆਂ ਕੈਨੇਡਾ ਵਾਲਿਆਂ ਨੇ, ਜਾਂ ਕੋਈ ਐਪਲੀਕੇਸ਼ਨ ਰਿਫਿਊਜ਼ ਕਰਨੀ ਸ਼ੁਰੂ ਕਰਤੀਆਂ, ਜਾਂ ਉਹਨਾਂ ਨੂੰ ਪ੍ਰੋਸੈਸ ਨਹੀਂ ਸਮੇਂ ਸਿਰ ਕੀਤਾ ਜਾ ਰਿਹਾ? ਇਹ ਗੱਲਾਂ ਹੈਗੀਆਂ ਨੇ, ਪਰ ਕੁਝ ਕਹਿੰਦੇ ਕੰਡੀਸ਼ਨਸ ਇਹ ਨੇ ਜਿਨ੍ਹਾਂ ਤੇ ਕੈਨੇਡਾ ਦਾ ਕੋਈ ਦੋਸ਼ ਨਹੀਂ ਹੈ। ਉਹ ਜਿਹੜੀਆਂ ਗਲੋਬਲ ਕੰਡੀਸ਼ਨ ਤੇ ਗਲੋਬਲ ਪਾਲਿਸੀਜ਼ ਹੈਗੀਆਂ ਨੇ, ਉਹ ਜ਼ਿਆਦਾ ਜ਼ਿੰਮੇਵਾਰ ਨੇ। ਸੋ ਇਮੀਗ੍ਰੈਂਟਸ ਜਿਹੜੇ ਨੇ, ਉਹਨਾਂ ਦਾ ਮੋਟੀਵੇਸ਼ਨ ਜਿਹੜੀ ਹੈ ਕਿ ਉਹਨਾਂ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਲੈਣੀ ਹੈ, ਉਹ ਚੇਂਜ ਹੋ ਗਈ ਹੈ। ਉਹਦੇ ਕਾਰਨ ਜਿਹੜੇ ਨੇ ਦੋ ਤਿੰਨ ਦੱਸੇ ਗਏ ਨੇ। ਇੱਕ ਤੇ ਇਹ ਕਿ ਲਿਵਿੰਗ ਸਟੈਂਡਰਡ ਜਿਹੜਾ ਦੁਨੀਆ ਦੇ ਉਹਨਾਂ ਮੁਲਕਾਂ 'ਚ ਥੋੜ੍ਹਾ ਜਿਹਾ ਬਿਹਤਰ ਹੋਇਆ ਜਿੱਥੇ ਦੇ ਲੋਕ ਜ਼ਿਆਦਾ ਸਿਟੀਜ਼ਨਸ਼ਿਪ ਕੈਨੇਡਾ ਦੇ ਵਿੱਚ ਲੈਂਦੇ ਸੀ, ਜਿਵੇਂ ਕਿ ਤੁਸੀਂ ਦੱਸਿਆ ਕਿ ਇੰਡੀਆ ਹੈ, ਚਾਈਨਾ ਹੈ, ਫਿਲੀਪੀਨ ਹੈ, ਪਾਕਿਸਤਾਨ ਹੈ। ਉੱਥੇ ਲਿਵਿੰਗ ਸਟੈਂਡਰਡ ਥੋੜ੍ਹੇ ਜਿਹੇ ਬਿਹਤਰ ਹੋਏ ਨੇ ਤੇ ਪਾਸਪੋਰਟ ਰੈਂਕਿੰਗ ਬੈਟਰ ਹੋਈ ਹੈ। ਖਾਸ ਤੌਰ ਤੇ ਚਾਈਨਾ ਦੀ ਬਹੁਤ ਬੈਟਰ ਹੋਈ ਹੈ, ਇੰਡੀਆ ਦੀ ਵੀ ਥੋੜ੍ਹੀ ਜਿਹੀ ਬੈਟਰ ਹੋਈ ਹੈ, ਪਰ ਉਨੀ ਨਹੀਂ ਹੈ। ਜੇ ਕਹਿ ਲਓ ਕਿ ਅੱਜ ਤੋਂ 20-25 ਸਾਲ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਰੈਕੋਗਨੀਸ਼ਨ ਵੱਧ ਹੈ, ਜੇ ਉਨੀ ਸਟਰੋਂਗ ਨਹੀਂ ਹੈ। ਹੁਣ ਜਿਹੜੇ ਸੋਰਸ ਹੈਗੇ ਨੇ ਕੈਨੇਡਾ ਦੇ ਵਿੱਚ ਕੰਟਰੀਜ਼ ਦੇ, ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਇੱਕ ਰਿਸਰਚ ਜਿਹੜੀ ਇਸੇ ਤਰ੍ਹਾਂ ਕੀਤੀ ਗਈ ਕਿ 2011 ਦੇ ਵਿੱਚ ਕਿੰਨੇ ਪਰਸੈਂਟ ਲੋਕ ਸਿਟੀਜ਼ਨਸ਼ਿਪ ਲੈਂਦੇ ਸੀ ਤੇ 2021 ਦੇ ਵਿੱਚ ਕਿੰਨੇ ਕੁ ਪਰਸੈਂਟ ਲੋਕ ਸਿਟੀਜ਼ਨਸ਼ਿਪ ਲੈ ਲੈਂਦੇ ਸੀ ਜਿਹੜੇ ਸ਼ਰਤਾਂ ਪੂਰੀਆਂ ਕਰ ਲੈਂਦੇ ਸੀ ਸਿਟੀਜ਼ਨਸ਼ਿਪ ਦੀਆਂ। ਭਾਵ ਜਿਵੇਂ ਕੈਨੇਡਾ ਦੇ ਵਿੱਚ ਹੈ ਕਿ ਤੁਹਾਨੂੰ 3 ਸਾਲ ਰਹਿੰਦਿਆਂ ਨੂੰ ਹੋਣਾ ਹੋਈ ਚਾਹੀਦੇ ਨੇ ਪੀਆਰ ਨੂੰ, ਤੁਸੀਂ ਐਗਜ਼ਾਮ ਪਾਸ ਕਰਨਾ, ਦੂਸਰਾ ਤੀਸਰਾ ਸਾਰਾ। ਚਲੋ ਐਗਜ਼ਾਮ ਬਾਅਦ ਦੀ ਗੱਲ ਹੈ, ਪਰ ਉਹ ਜੇ ਕੋਈ ਅਪਲਾਈ ਨਹੀਂ ਕਰਦਾ ਪੀਆਰ ਹੋਣ ਦੇ ਬਾਵਜੂਦ, ਫਿਰ ਜਿਹੜੀ ਉਹ ਸਟੱਡੀ ਉਹਨਾਂ ਤੇ ਕੀਤੀ ਗਈ ਕਿ ਤੁਹਾਡੇ ਵਿੱਚੋਂ ਕਿੰਨੇ ਕੁ ਪਰਸੈਂਟ ਲੋਕ ਜਿਹੜੇ ਨੇ ਉਹ ਸਿਟੀਜ਼ਨਸ਼ਿਪ ਲੈਂਦੇ ਨੇ ਜਾਂ ਲੈਣ ਨੂੰ ਤਿਆਰ ਨੇ। ਇਹ 14 ਮੁਲਕਾਂ ਦੇ ਜਿਹੜੇ ਸੋਰਸ ਨੇ, ਜਿਨ੍ਹਾਂ ਵਿੱਚ ਵੱਡਿਆਂ ਦੀ ਅਸੀਂ ਗੱਲ ਕਰ ਲਵਾਂਗੇ, ਤੇ ਲਿਵਿੰਗ ਸਟੈਂਡਰਡ ਚੇਂਜ ਹੋਇਆ, ਪਾਸਪੋਰਟ ਦੀ ਸਟਰੈਂਥ ਵੱਧ ਗਈ, ਤੇ ਇੱਕ ਤੀਸਰਾ ਕਾਰਨ ਵੀ ਹੈ ਕਿ ਡੂਅਲ ਸਿਟੀਜ਼ਨਸ਼ਿਪ ਦੇ ਰੂਲ ਜਿਹੜੇ ਨੇ ਉਹ ਵੀ ਕਈ ਮੁਲਕਾਂ ਦੇ ਸਖਤ ਨੇ। ਜਿਵੇਂ ਹੁਣ ਇੰਡੀਆ ਦੀ ਅਸੀਂ ਗੱਲ ਕਰੀਏ ਤੇ ਇੰਡੀਆ ਵਾਲੇ ਡੂਅਲ ਸਿਟੀਜ਼ਨਸ਼ਿਪ ਅਲਾਓ ਨਹੀਂ ਕਰਦੇ, ਨਾ ਪਾਕਿਸਤਾਨ ਵਾਲੇ ਕਰਦੇ ਨੇ, ਕੁਝ ਮੁਲਕ ਕਰਦੇ ਨੇ। ਹੁਣ ਗੱਲ ਕਰਦੇ ਹਾਂ ਜੀ, 2011 ਦੇ ਵਿੱਚ ਚੀਨ ਦੇ ਜਿਹੜੇ ਲੋਕ ਜਿਹੜੇ ਪੀਆਰ ਹੋ ਜਾਂਦੇ ਸੀ, ਉਹਨਾਂ ਵਿੱਚੋਂ 67% ਜਿਹੜੇ ਸੀ ਉਹ ਸਿਟੀਜ਼ਨਸ਼ਿਪ ਲੈ ਲੈਂਦੇ ਸੀ 2011 ਚ। ਇਸ ਵੇਲੇ 2021 ਵਿੱਚ, ਇਸ ਵੇਲੇ ਨਹੀਂ, ਮਤਲਬ ਅੱਜ ਤੋਂ 4 ਸਾਲ ਪਹਿਲਾਂ ਕਹਿ ਲਓ, ਕਿਉਂਕਿ ਅੰਕੜੇ ਪਿਛਲੇ ਹੀ ਨੇ, ਹਲੇ ਨਵੇਂ ਜਿਹੜੇ ਨੇ ਫਿਰ ਅਗਾਂਹ ਆਉਣਗੇ, ਕਿਉਂਕਿ ਇੰਨੀ ਤੇਜ਼ੀ ਨਾਲ ਆਉਂਦੇ ਨਹੀਂ, ਪਰ ਚੇਂਜ ਹੈ, ਸ਼ਿਫਟ ਹੈ, ਉਹਦੀ ਗੱਲ ਕਰ ਰਹੇ ਹਾਂ।
ਜੀ।
2011 ਤੋਂ ਲੈ ਕੇ 2021 ਤੱਕ ਫਰਕ ਕਾਫੀ ਪੈ ਗਿਆ। 67% ਤੋਂ ਘਟ ਕੇ ਜਿਹੜੇ ਸੀ ਉਹ 31% ਰਹਿ ਗਏ, 35% ਦਾ ਫਰਕ ਪੈ ਗਿਆ ਚਾਈਨਾ, 35-36% ਦਾ ਚਾਈਨਾ ਦੇ ਲੋਕਾਂ ਨੂੰ ਜਿਹੜੇ ਸਿਟੀਜ਼ਨਸ਼ਿਪ ਲੈਣ ਘਟ ਗਏ। ਇੰਡੀਆ ਵਾਲੇ 2011 ਦੇ ਵਿੱਚ 74% ਲੋਕ ਜਿਹੜੇ ਸੀ ਉਹ ਸਿਟੀਜ਼ਨਸ਼ਿਪ ਲੈ ਲੈਂਦੇ ਸੀ ਤੇ ਇਸ ਵੇਲੇ 50% 2021 ਦੇ ਵਿੱਚ ਜਿਹੜਾ ਉਹ ਲੈਣ ਨੂੰ ਤਿਆਰ ਨੇ ਤੇ ਚੇਂਜ ਜਿਹੜੀ ਹੈ 22-23% ਦੀ ਹੈ। ਫਿਲੀਪੀਨ ਵਾਲੇ ਪਹਿਲਾਂ 80% ਲੈ ਜਾਂਦੇ ਸੀ ਤੇ ਇਸ ਵੇਲੇ 52% ਨੇ ਤੇ ਚੇਂਜ ਜਿਹੜੀ ਆ 28% ਹੈ। ਪਾਕਿਸਤਾਨ ਵਾਲੇ ਪਹਿਲਾਂ ਵੀ ਬਹੁਤ ਸਿਟੀਜ਼ਨਸ਼ਿਪ ਨੂੰ ਲਾਈਕ ਕਰਦੇ ਸੀ ਕੈਨੇਡੀਅਨ ਨੂੰ ਤੇ ਅਜੇ ਵੀ ਕਾਫੀ ਕਰ ਰਹੇ ਨੇ, ਬਹੁਤ ਥੋੜੀ ਚੇਂਜ ਹੈ। ਪਾਕਿਸਤਾਨ ਵਾਲੇ ਜਿੰਨੇ ਪੀਆਰ ਹੋ ਜਾਂਦੇ ਸੀ, 84% ਲੋਕ ਜਿਹੜੇ ਆ ਸਿਟੀਜ਼ਨਸ਼ਿਪ ਲੈ ਲੈਂਦੇ ਸੀ ਕੈਨੇਡਾ ਦੀ ਤੇ ਇਸ ਵੇਲੇ 73% ਤੇ ਅੰਕੜਾ ਖੜਾ, 11% ਦੀ ਚੇਂਜ ਹੈ ਜੀ।
ਸੋ ਇਹ ਜਿਹੜੇ ਅੰਕੜੇ ਨੇ, ਭਾਵੇਂ ਕਿ 2021 ਦੇ ਫਿਲਹਾਲ ਆਏ ਨੇ, 2025 ਚੱਲ ਰਿਹਾ, ਨਵੇਂ ਅੰਕੜੇ ਆਉਣਗੇ, ਪਰ ਇਹ ਦਿਖਾ ਰਿਹਾ ਕੁਲਦੀਪ ਜੀ ਕਿ ਇਮੀਗ੍ਰੈਂਟਸ ਦੇ ਵਿੱਚ ਕੈਨੇਡੀਅਨ ਸਿਟੀਜ਼ਨਸ਼ਿਪ ਲੈਣ ਦੀ ਜਿਹੜੀ ਰੁਚੀ ਹੈ ਉਹ ਘਟ ਰਹੀ ਹੈ।
ਰਣਜੀਤ ਜੀ, ਮੈਂ ਕਹਿੰਦਾ ਕਿ 2025 ਹੈ ਉਹ ਤੇ 2025 ਦੇ ਵਿੱਚ ਜਦੋਂ ਅੰਕੜੇ ਆਉਣਗੇ, ਇਹਨਾਂ ਵਿੱਚ ਹੋਰ ਅੰਤਰ ਆਵੇਗਾ, ਕਿਉਂਕਿ ਪਿਛਲੇ ਤੁਸੀਂ ਅੰਦਾਜ਼ਾ ਲਾਓ ਕਿ ਕੋਵਿਡ ਤੋਂ ਬਾਅਦ ਜਿਹੜਾ ਕਾਸਟ ਆਫ ਲਿਵਿੰਗ ਕੈਨੇਡਾ ਦੇ ਵਿੱਚ ਵਧੀ ਹੈ ਜੀ, ਉਹ ਤੁਸੀਂ ਅੰਦਾਜ਼ਾ ਲਾ ਲਓ ਕਿ ਉਹਦੇ ਨਾਲ ਜਿਹੜਾ ਆਮ ਲਿਵਿੰਗ ਸਟੈਂਡਰਡ ਆ, ਚਾਹੇ ਗਰੋਸਰੀਜ਼ ਹੋਵੇ, ਹਾਊਸਿੰਗ ਹੋਵੇ ਜਾਂ ਹੋਰ ਕੋਈ ਚੀਜ਼ਾਂ ਹੋਣ, ਤੇ ਜੌਬਸ ਜਿਹੜੀਆਂ ਇੰਨੀਆਂ ਵਧੀਆ ਨਹੀਂ ਹੈਗੀਆਂ, ਜੌਬ ਵੇਜਸ ਓਨੇ ਵਧ ਨਹੀਂ ਰਹੇ, ਉਹ ਸਾਰੀਆਂ ਚੀਜ਼ਾਂ ਇਹ ਜਿਹੜੇ ਅੰਕੜੇ ਨੇ ਉਹਨਾਂ ਤੇ ਇੰਪੈਕਟ ਪਾਉਣਗੇ ਤੇ ਇਹਦੇ ਰਿਜ਼ਲਟ 2-4 ਸਾਲਾਂ ਦੇ ਵਿੱਚ ਅੱਗੇ ਸਾਹਮਣੇ ਆਉਣਗੇ ਜੀ।
ਜੀ। ਜੀ। ਹੂੰ।